ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਸ ਸ਼ਬਦ ਜਾਪ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਹੜਾ ਸ਼ਬਦ ਜਾਪ ਕਰਦਿਆਂ ਸਾਰ ਹੀ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਆ। ਤਾਂ ਉਹ ਭੈਣ ਭਰਾ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਜੋ ਅਕਸਰ ਸਵਾਲ ਕਰਦੇ ਆ ਕਿ ਸਾਨੂੰ ਕੋਈ ਐਸਾ ਪਾਠ ਦੱਸੋ, ਕੋਈ ਐਸਾ ਸ਼ਬਦ ਜਾਪ ਦੱਸੋ ਜਿਹਦੇ ਨਾਲ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇ। ਤਾਂ ਫਿਰ ਉਹ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿਰਪਾ ਦੀ, ਕਿ ਇਹ ਕਿਰਪਾ ਕੀ ਆ, ਕਿਉਂਕਿ ਸਾਡੇ ਵਿੱਚੋਂ ਬਹੁਤਿਆਂ ਨੂੰ ਤਾਂ ਇਹੋ ਲੱਗਦਾ ਏ ਕਿ ਜੋ ਅਸੀਂ ਵਾਹਿਗੁਰੂ ਜੀ ਤੋਂ ਮੰਗਦੇ ਹਾਂ, ਜੇ ਉਹ ਸਾਨੂੰ ਮਿਲ ਜਾਵੇ ਤਾਂ ਸਮਝੋ ਵਾਹਿਗੁਰੂ ਜੀ ਦੀ ਸਾਡੇ ਉੱਤੇ ਬਹੁਤ ਕਿਰਪਾ ਏ। ਜਿਵੇਂ ਕੋਈ ਧਨ ਮੰਗਦਾ ਏ, ਕੋਈ ਘਰ ਮੰਗਦਾ ਹੈ, ਕੋਈ ਆਪਣੇ ਮਨਪਸੰਦ ਦਾ ਜੀਵਨ ਸਾਥੀ ਮੰਗਦਾ ਹੈ, ਜਾਂ ਕਿਸੇ ਨੂੰ ਆਪਣੇ ਸਰੀਰ ਦੇ ਲਈ ਤੰਦਰੁਸਤੀ ਚਾਹੀਦੀ ਆ। ਭਾਵ ਕਿ ਮਨੁੱਖੀ ਮਨ ਦੀਆਂ ਆਪੋ ਆਪਣੀਆਂ ਇੱਛਾਵਾਂ ਨੇ। ਤਾਂ ਕਈਆਂ ਨੂੰ ਲੱਗਦਾ ਵੀ ਜੇ ਸਾਡੇ ਮਨ ਦੀ ਇੱਛਾ, ਮਨ ਦੀ ਮੁਰਾਦ ਪੂਰੀ ਹੋ ਜਾਵੇ ਤਾਂ ਹੀ ਵਾਹਿਗੁਰੂ ਜੀ ਦੀ ਕਿਰਪਾ ਹੈ। ਜੇ ਉਹ ਮਨ ਦੀ ਮੁਰਾਦ, ਮਨ ਦੀ ਇੱਛਾ ਪੂਰੀ ਨਹੀਂ ਹੋਈ ਤਾਂ ਕਈ ਲੋਕ ਕਹਿ ਦਿੰਦੇ ਆ ਵੀ ਸਾਡੇ ਉੱਤੇ ਤਾਂ ਵਾਹਿਗੁਰੂ ਜੀ ਪਤਾ ਨਹੀਂ ਕਦੋਂ ਕਿਰਪਾ ਕਰਨਗੇ। ਇੱਦਾਂ ਹੀ ਕਿਸੇ ਧਨਵਾਨ ਨੂੰ ਦੇਖ ਕੇ, ਪੈਸੇ ਵਾਲੇ ਨੂੰ ਦੇਖ ਕੇ ਕਹਿ ਦਿੰਦੇ ਵੀ ਇਹਦੇ ਤੇ ਤਾਂ ਬਹੁਤ ਕਿਰਪਾ ਹੈ। ਕਿਸੇ ਦੀ ਗੱਡੀ ਵੇਖ ਕੇ, ਕਿਸੇ ਦਾ ਸੋਹਣਾ ਘਰ ਵੇਖ ਕੇ ਕਹਿਣਗੇ ਕਿ ਇਹਦੇ ਤੇ ਤਾਂ ਬਹੁਤ ਕਿਰਪਾ ਹੈ। ਉਹ ਵੀ ਕਿਰਪਾ ਹੈ, ਪਰ ਅਸਲ ਕਿਰਪਾ ਦੀ ਪਰਿਭਾਸ਼ਾ ਕੀ ਹੈ ਕਿ ਜੇ ਅਸੀਂ ਵਾਹਿਗੁਰੂ ਜੀ ਦੇ ਨਾਮ ਦੀ ਗੱਲ ਕਰ ਰਹੇ ਹਾਂ, ਤੁਸੀਂ ਸੁਣ ਰਹੇ ਹੋ, ਤਾਂ ਸਭ ਤੋਂ ਵੱਡੀ ਕਿਰਪਾ ਇਹ ਹੈ, ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਆਪਾਂ ਨਾ ਤਾਂ ਉਹਨਾਂ ਦੀ ਗੱਲ ਕਰ ਸਕਦੇ ਹਾਂ, ਨਾ ਹੀ ਉਹਨਾਂ ਦੀ ਗੱਲ ਸੁਣ ਸਕਦੇ ਹਾਂ। ਵਾਹਿਗੁਰੂ ਜੀ ਦਾ ਨਾਮ ਵੀ ਉਹਨਾਂ ਦੀ ਕਿਰਪਾ ਤੋਂ ਬਿਨਾਂ ਨਹੀਂ ਜਪਿਆ ਜਾ ਸਕਦਾ। ਤਾਂ ਜੇਕਰ ਤੁਸੀਂ ਪਾਠ ਕਰ ਰਹੇ ਹੋ, ਭਜਨ ਬੰਦਗੀ ਕਰ ਰਹੇ ਹੋ, ਜਾਂ ਗੁਰੂ ਘਰ ਜਾ ਕੇ ਸੇਵਾ ਕਰ ਰਹੇ ਹੋ, ਜਾਂ ਕੋਈ ਵੀ ਨੇਕ ਕੰਮ ਤੁਹਾਡੇ ਹੱਥੀਂ ਹੋ ਰਿਹਾ ਹੈ, ਤਾਂ ਇਹੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ। ਧਨ, ਦੌਲਤ, ਸ਼ੋਹਰਤ, ਇਹ ਸੁੱਖ ਪਦਾਰਥ ਵਾਹਿਗੁਰੂ ਜੀ ਦੀ ਇਸ ਕਿਰਪਾ ਦੇ ਅੱਗੇ ਬਹੁਤ ਛੋਟੀਆਂ ਚੀਜ਼ਾਂ ਨੇ, ਪਰ ਇਹ ਗੱਲਾਂ ਉਦੋਂ ਹੀ ਸਮਝ ਦੇ ਵਿੱਚ ਆਉਂਦੀਆਂ ਨੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਅਸਲ ਕਿਰਪਾ ਹੁੰਦੀ ਆ। ਸੋ ਵਾਹਿਗੁਰੂ ਜੀ ਦੀ ਕਿਰਪਾ ਨੂੰ ਇਹ ਪਦਾਰਥਾਂ ਦੇ ਨਾਲ ਮਿਲਾ ਕੇ ਨਹੀਂ ਦੇਖਣਾ। ਜੇ ਪਾਠ ਕਰ ਰਹੇ ਹੋ, ਭਜਨ ਬੰਦਗੀ ਕਰ ਰਹੇ ਹੋ, ਤਾਂ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੀ ਹੋ ਰਹੀ ਆ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਅਤੇ ਜੋ ਭੈਣ ਭਰਾ ਕਹਿੰਦੇ ਆ ਨਾ ਵੀ ਸਾਨੂੰ ਕੋਈ ਸੌਖਾ ਜਿਹਾ ਨਾਮ ਦੱਸੋ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਜਦੋਂ ਬੰਦਾ ਨਵਾਂ ਨਵਾਂ ਭਜਨ ਬੰਦਗੀ ਵਾਲੇ ਪਾਸੇ ਆਉਂਦਾ ਹੈ, ਖਾਸ ਕਰਕੇ ਜਦੋਂ ਕੁਝ ਭੈਣ ਭਰਾ ਪਾਠ ਕਰਨਾ ਸ਼ੁਰੂ ਕਰਦੇ ਆ ਤਾਂ ਉਹਨਾਂ ਦੇ ਮਨ ਦੇ ਵਿੱਚ ਨਾ ਇੱਕ ਡਰ ਭੈ ਵੀ ਹੁੰਦਾ ਕਿ ਸਾਡੇ ਤੋਂ ਪਾਠ ਕਰਦਿਆਂ ਕੋਈ ਗਲਤੀ ਨਾ ਹੋ ਜਾਵੇ। ਇਸ ਕਰਕੇ ਉਹ ਕਈ ਤਰ੍ਹਾਂ ਦੇ ਸਵਾਲ ਪੁੱਛਦੇ ਆ ਕਿ ਅਸੀਂ ਕਿਹੜੇ ਵੇਲੇ ਪਾਠ ਕਰੀਏ, ਕਿੰਨਾ ਕੁ ਪਾਠ ਕਰੀਏ, ਜਾਂ ਫਿਰ ਕੁਝ ਲੋਕ ਆਪਣੇ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਵਾਉਣ ਦੇ ਲਈ ਪਾਠ ਪੁੱਛਦੇ ਆ। ਤਾਂ ਸੰਗਤ ਜੀ, ਇਹ ਸਾਰੇ ਹੀ ਸਵਾਲਾਂ ਦੇ ਜਵਾਬ ਤੁਹਾਨੂੰ ਖੁਦ ਬਖੁਦ ਮਿਲ ਜਾਣਗੇ ਜੇਕਰ ਤੁਸੀਂ ਇੱਕ ਵਾਰ ਇਹ ਸ਼ਬਦ ਜਾਪ ਕਰਨਾ ਸ਼ੁਰੂ ਕਰ ਦਿੱਤਾ। ਤੁਸੀਂ ਸ਼ੁਰੂਆਤ ਕਰੋ। ਜੇ ਤੁਹਾਨੂੰ ਕੁਝ ਵੀ ਸਮਝ ਨਹੀਂ ਨਾ ਆਉਂਦਾ ਕਿ ਅਸੀਂ ਕਿੱਥੋਂ ਸ਼ੁਰੂਆਤ ਕਰੀਏ, ਕਿਹੜਾ ਪਾਠ ਕਰੀਏ, ਤੁਸੀਂ moolmantar ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। moolmantar ਜੀ ਦਾ ਜਾਪ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਜੋ ਕਿਰਪਾ ਤੁਹਾਡੇ ਉੱਤੇ ਹੋਵੇਗੀ, ਤੁਸੀਂ ਖੁਦ ਦੇਖ ਕੇ ਹੈਰਾਨ ਹੋ ਜਾਣਾ। ਫਿਰ ਅਸਲ ਕਿਰਪਾ ਦਾ ਪਤਾ ਲੱਗਣਾ ਕਿ ਕੀ ਕਿਰਪਾ ਹੁੰਦੀ ਆ। ਤੁਸੀਂ ਇੱਕ ਵਾਰ moolmantar ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਬਾਕੀ ਤੁਹਾਡੇ ਮਨ ਦੇ ਜੋ ਵੀ ਸਵਾਲ ਆ ਤੁਹਾਨੂੰ ਆਪਣੇ ਆਪ ਹੀ ਉਹਨਾਂ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਣੇ ਆ। ਆਪਣੇ ਆਪ ਹੀ ਤੁਹਾਨੂੰ ਰਾਹ ਮਿਲਣਾ ਸ਼ੁਰੂ ਹੋ ਜਾਣਾ ਹੈ ਕਿ ਤੁਸੀਂ ਕਿਸ ਪਾਸੇ ਜਾਣਾ। ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਸ਼ਬਦ ਜਾਪ ਕਰਨਾ ਸ਼ੁਰੂ ਕਰੋ। ਇਹ ਸ਼ਬਦ ਜਾਪ ਕਰਨਾ ਸੌਖਾ ਹੈ, ਕੰਠ ਕਰ ਲਓ। ਆਪਾਂ ਸਕਰੀਨ ਦੇ ਉੱਪਰ moolmantar ਜੀ ਦਾ ਜਾਪ ਚਲਾ ਦਿੱਤਾ ਹੈ। ਤੁਸੀਂ ਇਸ ਨੂੰ ਦੇਖ ਕੇ ਕੰਠ ਕਰ ਲੈਣਾ ਹੈ। ਕੁਝ ਦਿਨ ਇੱਦਾਂ ਸੁਣ ਕੇ ਅਭਿਆਸ ਕਰਦੇ ਰਹਿਣਾ, ਹੌਲੀ ਹੌਲੀ ਤੁਹਾਨੂੰ ਯਾਦ ਹੋ ਜਾਵੇਗਾ। ਫਿਰ ਤੁਸੀਂ ਤੁਰਦਿਆਂ ਫਿਰਦਿਆਂ, ਕੰਮਕਾਰ ਕਰਦਿਆਂ ਹੋਇਆਂ ਵੀ moolmantar ਜੀ ਦਾ ਜਾਪ ਕਰ ਸਕੋਗੇ। ਜਿਵੇਂ ਜਿਵੇਂ moolmantar ਜੀ ਦਾ ਜਾਪ ਕਰਾਂਗੇ, ਮਹਾਂਪੁਰਖ ਜੀ ਕਹਿੰਦੇ ਉਵੇਂ ਉਵੇਂ ਹੀ ਕਿਰਪਾ ਹੁੰਦੀ ਆ। ਕੁਝ ਗੱਲਾਂ ਹੁੰਦੀਆਂ ਨੇ ਜੋ ਆਪਾਂ ਸ਼ਬਦਾਂ ਦੇ ਰਾਹੀਂ ਇੱਕ ਦੂਸਰੇ ਨੂੰ ਸਮਝਾ ਨਹੀਂ ਸਕਦੇ, ਜਿਨ੍ਹਾਂ ਨੂੰ ਆਪਾਂ ਸਿਰਫ ਮਹਿਸੂਸ ਕਰ ਸਕਦੇ ਹਾਂ। ਤਾਂ ਉਹ ਮਹਿਸੂਸ ਆਪਾਂ ਤਾਂ ਕਰਾਂਗੇ ਜੇ ਖੁਦ ਜਪਣਾ ਸ਼ੁਰੂ ਕਰਾਂਗੇ। ਤਾਂ ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਜੇਕਰ ਕੁਝ ਵੀ ਸਮਝ ਨਹੀਂ ਆ ਰਹੀ ਕਿ ਕੀ ਕਰੀਏ, ਇੱਕ ਵਾਰ ਤੁਸੀਂ moolmantar jaap ਕਰਨਾ ਸ਼ੁਰੂ ਕਰੋ। moolmantar ਜੀ ਦਾ ਜਾਪ ਮੁੱਢ ਹੈ, ਨਿਰੰਕਾਰ ਦੇ ਘਰ ਨੂੰ ਜਾਣ ਦੀ ਪਹਿਲੀ ਪੌੜੀ ਹੈ। ਜੇ moolmantar jaap ਵੀ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਜੀ ਤਾਂ ਕਹਿ ਸਕਦੇ ਆ ਨਾ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਜਿਵੇਂ ਜਿਵੇਂ ਜਪਾਂਗੇ ਉਵੇਂ ਉਵੇਂ ਹੀ ਸਮਝ ਆਉਂਦੀ ਜਾਣੀ ਆ ਕਿ ਅੱਗੇ ਕੀ ਕਰਨਾ ਹੈ। ਸੰਗਤ ਜੀ, ਕੁਝ ਦਿਨਾਂ ਬਾਅਦ ਪੋਹ ਦਾ ਮਹੀਨਾ ਸਮਾਪਤ ਹੋ ਜਾਣਾ ਹੈ ਤੇ ਮਾਘ ਦਾ ਮਹੀਨਾ ਸ਼ੁਰੂ ਹੋ ਜਾਣਾ ਹੈ। ਮਾਘ ਦੇ ਮਹੀਨੇ ਬਾਰੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਇਸ ਮਹੀਨੇ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ, ਕੀਤੇ ਹੋਏ ਦਾਨ ਪੁੰਨ ਦਾ ਸਾਨੂੰ ਬਹੁਤ ਜ਼ਿਆਦਾ ਫਲ ਮਿਲਦਾ ਹੈ। ਜਿਵੇਂ ਆਪਾਂ ਇੱਕ ਮਹੀਨਾ ਲਗਾਤਾਰ ਭਜਨ ਬੰਦਗੀ ਕਰਾਂਗੇ ਤਾਂ ਇੱਕ ਮਹੀਨੇ ਦਾ ਬਾਰਾਂ ਮਹੀਨਿਆਂ ਦੀ ਭਜਨ ਬੰਦਗੀ ਦਾ ਫਲ ਮਿਲਣਾ ਹੈ। ਫਿਰ ਆਪ ਸੋਚ ਲਓ, ਇਹ ਮਹੀਨੇ ਦਾ ਇੱਕ ਪਲ, ਇੱਕ ਛਿਣ ਵੀ ਬਿਰਥਾ ਨਹੀਂ ਜਾਣਾ ਚਾਹੀਦਾ। ਅਤੇ ਜੇਕਰ ਆਪਾਂ ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ moolmantar ਜੀ ਦਾ ਜਾਪ ਕਰੀਏ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਆ। moolmantar ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ, ਤੇ ਮਹਾਂਪੁਰਖ ਜੀ ਕਹਿੰਦੇ ਜਿਸ ਘਰ ਦੇ ਵਿੱਚ moolmantar ਜੀ ਦਾ ਜਾਪ ਹੁੰਦਾ ਹੈ ਉਸ ਘਰ ਦੀ ਵਾ ਵੱਲ ਵੀ ਕੋਈ ਵੇਖ ਨਹੀਂ ਸਕਦਾ। ਜਿਵੇਂ ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਬੜਾ ਡਰ ਹੁੰਦਾ ਨਾ ਕਿ ਮੈਨੂੰ ਕੋਈ ਕੁਝ ਕਰ ਨਾ ਦਵੇ, ਸਾਡੇ ਘਰ ਦੇ ਵਿੱਚ ਸਾਡੇ ਬੱਚਿਆਂ ਨੂੰ, ਸਾਡੇ ਕੰਮਕਾਰ ਨੂੰ ਕੋਈ ਨਜ਼ਰ ਨਾ ਲਗਾ ਦੇਵੇ। ਇੱਦਾਂ ਦੇ ਸਾਰੇ ਹੀ ਡਰ ਭੈ ਤੁਹਾਡੇ ਮਨ ਵਿੱਚੋਂ ਨਿਕਲ ਜਾਣਗੇ। ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਬਸ ਇੱਕ ਵਾਰ moolmantar ਜੀ ਦਾ ਜਾਪ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦਿਓ। ਜਿੰਨੀ ਦੇਰ ਤੱਕ ਕੰਠ ਨਹੀਂ ਹੁੰਦਾ ਉਨੀ ਦੇਰ ਸੁਣਨਾ ਸ਼ੁਰੂ ਕਰੋ। ਜਦੋਂ ਤੁਸੀਂ ਇਹ ਪਾਠ, ਇਹ ਸ਼ਬਦ ਜਾਪ ਸੁਣਨਾ ਸ਼ੁਰੂ ਕਰ ਦਿੱਤਾ, ਖੁਦ ਇਹ ਸ਼ਬਦ ਜਾਪ ਕਰਨਾ ਸ਼ੁਰੂ ਕਰ ਦਿੱਤਾ, ਤੁਸੀਂ ਖੁਦ ਕਹਿਣਾ ਕਿ ਇਸ ਸ਼ਬਦ ਜਾਪ ਦੇ ਨਾਲ ਮੇਰੇ ਉੱਤੇ ਕਿੰਨੀ ਕਿਰਪਾ ਹੋਈ। ਤੁਸੀਂ ਖੁਦ ਦੂਜਿਆਂ ਨੂੰ ਦੱਸੋਗੇ। ਸੋ ਇਹ ਕਿਰਪਾ ਸਾਨੂੰ ਤਾਂ ਹੀ ਪਤਾ ਲੱਗੇਗੀ ਜਦੋਂ ਅਸੀਂ ਇਹ ਸ਼ਬਦ ਜਾਪ ਕਰਨਾ ਸ਼ੁਰੂ ਕਰਾਂਗੇ। ਤਾਂ ਸ਼ੁਰੂਆਤ ਹੁਣੇ ਇਸੇ ਵੇਲੇ ਤੋਂ ਹੀ ਕਰ ਲੈਣਾ। ਜਦੋਂ ਵੀ ਇਹ ਵੀਡੀਓ ਤੁਹਾਡੇ ਤੱਕ ਪਹੁੰਚੇ, ਉਸੇ ਹੀ ਦਿਨ ਵਾਰ ਤੋਂ, ਉਸੇ ਹੀ ਸਮੇਂ ਤੋਂ moolmantar ਜੀ ਦਾ ਜਾਪ ਕਰਨਾ ਜ਼ਰੂਰ ਸ਼ੁਰੂ ਕਰਨਾ। ਪੂਰੇ ਦਿਨ ਦੇ ਵਿੱਚ ਘੱਟੋ ਘੱਟ ਛੇ ਮਾਲਾ moolmantar ਜੀ ਦੇ ਜਾਪ ਦੀਆਂ ਸਾਨੂੰ ਕਰਨੀਆਂ ਹੀ ਚਾਹੀਦੀਆਂ ਨੇ। ਇੱਕ ਮਾਲਾ ਇੱਕ ਸੌ ਅੱਠ ਮਣਕੇ ਦੀ ਹੁੰਦੀ ਆ, ਤੇ ਫਿਰ ਤੁਸੀਂ ਆਪ ਹਿਸਾਬ ਲਾ ਲਓ, ਛੇ ਮਾਲਾ moolmantar ਜਾਪ ਕਰਨਾ ਕੋਈ ਔਖਾ ਨਹੀਂ ਆ। ਜੇਕਰ ਆਪਾਂ ਦੋ ਮਾਲਾ ਸਵੇਰੇ ਕਰ ਲਈਏ, ਦੋ ਮਾਲਾ ਸ਼ਾਮ ਨੂੰ ਕਰ ਲਈਏ ਸੌਣ ਲੱਗਿਆਂ, ਅਤੇ ਦੋ ਮਾਲਾ ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ ਵੀ ਹੋ ਜਾਂਦੀਆਂ ਨੇ। ਇੱਕ ਵਾਰ ਆਪਾਂ ਇਸੇ ਤਰ੍ਹਾਂ ਛੇ ਮਾਲਾ ਤੋਂ ਹੀ ਸ਼ੁਰੂਆਤ ਕਰ ਲਈਏ, ਆਪਣੇ ਆਪ ਦੇ ਉੱਤੇ ਛੇ ਮਾਲਾ moolmantar ਜੀ ਦੇ ਜਾਪ ਦਾ ਬੈਣ ਲਾ ਲਈਏ। ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਇਹ ਪਾਠ, ਇਹ ਸ਼ਬਦ ਜਾਪ ਕਰਨਾ ਸ਼ੁਰੂ ਕਰਨਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਤੁਸੀਂ ਹੀ ਕਿਰਪਾ ਕਰਕੇ ਮੇਰੇ ਤੋਂ ਆਪਣਾ ਨਾਮ ਜਪਾ ਲਓ। ਫਿਰ ਅੱਗੇ ਵਾਹਿਗੁਰੂ ਜੀ ਆਪੇ ਹੀ ਕਿਰਪਾ ਕਰਦੇ ਜਾਣਗੇ। ਜਿਵੇਂ ਜਿਵੇਂ ਅਭਿਆਸ ਕਰਦੇ ਜਾਵਾਂਗੇ ਉਵੇਂ ਉਵੇਂ ਸਾਡਾ ਸਮਾਂ ਵੱਧਦਾ ਜਾਣਾ ਹੈ। ਜੇ ਮਾਲਾ ਨਹੀਂ ਹੈ ਨਾ, ਕੋਈ ਗੱਲ ਨਹੀਂ, ਇੱਕ ਸਵਾ ਘੰਟਾ ਸਵੇਰੇ ਬੈਠ ਕੇ ਕਰ ਲਈਏ, ਇੱਕ ਸਵਾ ਘੰਟਾ ਰਾਤ ਨੂੰ ਸੌਣ ਲੱਗਿਆ moolmantar ਜਾਪ ਕਰ ਲਈਏ, ਤੇ ਬਾਕੀ ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ ਹੋਇਆਂ ਨਾਲ ਨਾਲ ਕਰੀ ਜਾਣਾ ਹੈ। ਸੋ ਇੱਕ ਵਾਰ ਸ਼ੁਰੂਆਤ ਕਰੀਏ। ਅਸੀਂ ਇੱਕ ਕਦਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਵੱਲ ਵਧਾਉਂਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਲੱਖਾਂ ਕਰੋੜਾਂ ਕਦਮ ਆ ਕੇ ਸਾਡੀ ਬਾਂਹ ਫੜ ਲੈਂਦੇ ਆ। ਤਾਂ ਫਿਰ ਇਹ ਸਾਡਾ ਇੱਕ ਕਦਮ ਹੋਵੇਗਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਵੱਲ। ਬਾਕੀ ਕਿਰਪਾ ਆਪੇ ਕਰ ਦੇਣਗੇ। ਦੇਖਣਾ ਸਾਡੇ ਘਰ ਪਰਿਵਾਰ, ਸਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਦੇ ਹੱਲ ਆਪਣੇ ਆਪ ਹੋਣੇ ਸ਼ੁਰੂ ਹੋ ਜਾਣੇ ਆ।
ਕਿਉਂਕਿ ਜਦੋਂ ਸਾਡੇ ਮਨ ਅੰਦਰ moolmantar jaap ਵਸ ਗਿਆ ਤਾਂ ਮਨ ਆਪਣੇ ਆਪ ਹੀ ਸਾਡੇ ਲਈ ਸਹੀ ਫੈਸਲੇ ਕਰੇਗਾ। ਸੋ ਆਓ ਅੱਜ ਤੋਂ ਹੀ ਸ਼ੁਰੂਆਤ ਕਰੀਏ।